ਹਾਂਜੀ ਦੋਸਤੋ, ਜੇਕਰ ਕੋਈ ਤੁਹਾਡੀਆਂ ਫੋਟੋਆਂ ਜਾਂ ਵੀਡੀਓ Facebook ਦੇ ਉੱਪਰ ਪਾ ਦਿੰਦਾ ਹੈ ਤੇ ਜਾਂ ਫਿਰ ਇਹ ਵੀ ਤੁਹਾਨੂੰ ਧਮਕੀ ਦੇਣਾ ਵੀ ਮੈਂ ਤੁਹਾਡੀਆਂ ਫੋਟੋਆਂ ਜਾਂ ਵੀਡੀਓ Facebook ਦੇ ਉੱਪਰ ਪਾ ਦੂੰਗਾ, ਤਾਂ ਤੁਸੀਂ ਹੁਣ ਬਹੁਤ ਸੌਖੇ ਤਰੀਕੇ ਨਾਲ ਉਹਨੂੰ Delete ਕਰਾ ਸਕਦੇ ਹੋ। ਇਹ ਨਹੀਂ ਹੈਗਾ ਵੀ ਹੁਣ ਤੁਹਾਡੇ Delete ਨਾ ਹੋਣ, ਜਾਂ ਇਹ ਵੀ ਹੁੰਦਾ ਵੀ ਕੋਈ ਤੁਹਾਡੇ ਨਾਮ ਤੇ ਆਈਡੀ ਬਣਾ ਲੇ ਜਾਂ ਫਿਰ ਕੋਈ ਪੇਜ ਬਣਾ ਲੇ, ਜਿਵੇਂ ਕਿ ਮੇਰਾ ਬਣਿਆ ਹੋਇਆ। ਜੇਕਰ ਕੋਈ ਐਵੇਂ ਕਰਦਾ, ਹੁਣ ਆਪਾਂ ਉਹਨੂੰ ਬਹੁਤ ਸੌਖੇ ਤਰੀਕੇ ਨਾਲ Delete ਕਰਾ ਸਕਦੇ ਹਾਂ। ਕਰਨਾ ਕਿਵੇਂ, ਉਹ ਵੀ ਦੇਖ ਰਹੇ ਜੀ। ਆਪਾਂ ਸਭ ਤੋਂ ਪਹਿਲਾਂ ਚੱਲਦੇ ਆਪਣੇ ਫੋਨ ਦੇ Google Chrome ਵਿੱਚ। Google Chrome ਵਿੱਚ ਜਾ ਕੇ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਤੁਸੀਂ ਨੇ ਕਰਨਾ ਤੇ ਆਪਣੇ ਜਿਹੜੀਆਂ ਫੋਟੋਆਂ ਨੇ, ਵੀਡੀਓ ਨੇ ਪਾਈ ਹੋਣ, ਉਹਨਾਂ ਨੂੰ ਤੁਸੀਂ ਬਹੁਤ ਸੌਖੇ ਤਰੀਕੇ ਨਾਲ Delete ਕਰਾ ਸਕਦੇ ਹੋ। ਜਿੰਨੀਆਂ ਵੀ ਤੁਹਾਡੇ ਪਾਈਆਂ ਹੋਣਗੇ, ਕਿੰਨੇ ਮਰਜ਼ੀ ਅਕਾਊਂਟਾਂ ਤੇ ਪਾਈਆਂ ਹੋਣ, ਆਈਡੀਆਂ ਤੇ ਪਾਈਆਂ ਹੋਣ, ਸਾਰੀਆਂ ਜਾ ਕੇ ਆਟੋਮੈਟਿਕ ਉਹ Delete ਕਰ ਦੂਗਾ Facebook। ਆਓ ਜੀ, ਆਪਾਂ ਚੱਲਦੇ ਹਾਂ ਆਪਣੇ ਫੋਨ ਦੀ Google Chrome ਵਿੱਚ ਜੀ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦਾ Google Chrome ਖੋਲ੍ਹਦੇ ਹਾਂ। ਉੱਥੇ ਜਾ ਕੇ ਰਿਪੋਰਟ ਏ ਲਿਖ ਕੇ ਨਾ ਤੁਸੀਂ ਨੇ ਦੁਬਾਰਾ ਇੱਥੇ ਲਿਖਣਾ ਪ੍ਰਾਈਵੇਸੀ ਵਾਇਲੇਸ਼ਨ। ਵਾਇਲੇਸ਼ਨ ਇਹ ਲਿਖਤਾ, ਇੱਥੇ ਨਾ ਸਭ ਤੋਂ ਪਹਿਲਾਂ ਵੈਬਸਾਈਟ ਆ ਜੂਗਾ, ਦੇਖ ਸਕਦੇ ਹੋ ਤੁਸੀਂ, ਧਿਆਨ ਨਾਲ ਦੇਖ ਲਓ ਪਹਿਲਾਂ ਵੀ ਆ ਜਿਹੜੀ ਪਹਿਲੀ ਵੈਬਸਾਈਟ ਆ ਗਈ ਨਾ, ਇਹਦੇ ਉੱਤੇ ਕਲਿੱਕ ਕਰਨਾ। ਉਸ ਤੋਂ ਬਾਅਦ ਇੱਥੇ ਫੋਟੋਆਂ ਜਾਂ ਵੀਡੀਓ ਜਾਂ ਤੁਹਾਡਾ ਕੀ ਕੋਈ ਵੀ ਜਿਹਨੇ ਕਿਸੇ ਨੇ ਕੋਈ ਪਾਇਆ, ਉਹ ਇੱਥੇ ਆ ਕੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਜਾ ਕੇ ਦੇਖੋ ਵੀ ਤੁਹਾਡੀ ਪ੍ਰੋਫਾਈਲ ਦੀ Photo ਪਾਈ ਹੈ ਜਾਂ ਫਿਰ ਅਦਰ ਪਾਈ ਹੈ, ਜਿਵੇਂ ਕੋਈ ਆਮ ਨਾਰਮਲ ਤੁਹਾਡੀ Photo ਚੱਕ ਕੇ ਪਾਤੀ, ਤੇ ਉੱਥੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਇੱਥੇ ਜਾ ਕੇ ਨੀਚੇ ਵਾਲਾ ਜਿਹੜਾ ਆਊਟਸਾਈਡ ਦੇ USA, ਇਹ ਤੇ ਕਲਿੱਕ ਕਰਕੇ ਉਸ ਤੋਂ ਬਾਅਦ ਜੀ ਨੀਚੇ ਆ ਜਾਓ। ਨੀਚੇ ਆਉਣ ਤੋਂ ਬਾਅਦ ਇੱਥੇ ਜਾ ਕੇ ਤੁਸੀਂ ਯੈਸ ਕਰ ਦਿਓ। ਜੇਕਰ ਤੁਹਾਡੇ ਕੋਲ ਲਿੰਕ ਤਾਂ ਹੋਊਗਾ ਹੀ ਹੋਊਗਾ ਉਹ ਬੰਦੇ ਜਿਹਦੇ ਤੁਸੀਂ Photo ਦੇਖੀ ਵੀ ਕਿਹਨੇ ਪਾਈ ਆ, ਉਹ ਜਾ ਕੇ ਲਿੰਕ ਹੋਊਗਾ, ਇੱਥੇ ਯੈਸ ਕਰਕੇ ਤੇ ਇੱਥੇ ਮਾਈ ਪ੍ਰਾਈਵੇਸੀ ਇੱਥੇ ਜਾ ਕੇ ਕਲਿੱਕ ਕਰ ਦਿਓ। ਤੇ ਉਸ ਤੋਂ ਬਾਅਦ ਜਾ ਕੇ ਆਹ ਜਿਹੜੀ ਪੂਰੀ ਡਿਟੇਲ ਹੈ ਜੀ, ਇਹ ਜਾ ਕੇ ਭਰ ਲਿਓ।
ਹਾਂਜੀ, ਜਿਵੇਂ ਕਿ ਇੱਥੇ ਪਹਿਲਾਂ ਭਰਨਾ ਤੁਸੀਂ ਆਪਣੇ Photo ਦਾ ਲਿੰਕ ਤੇ ਦੁਬਾਰਾ ਨਾਮ ਆਪਣਾ, ਫਿਰ ਆਖਰੀ ਨਾਮ ਹੋ ਗਿਆ, ਇੱਥੇ ਈਮੇਲ ਦੇਣਾ ਤੇ ਦੁਬਾਰਾ ਸਿਲੈਕਟ ਆਪਣੀ ਕੋਈ ਕੰਟਰੀ ਕਰਨੀ ਹੈ ਕਿਹੜੀ ਦੇ ਵਿੱਚੋਂ। ਫਿਰ ਜਾ ਕੇ ਇੱਥੇ ਤੁਸੀਂ ਭੇਜਣਾ, ਜਿਹੜਾ ਤੁਹਾਡਾ ਜੀਮੇਲ ਹੋਊ ਉਹ ਸਹੀ ਦਿਓ, ਕਿਉਂਕਿ ਉਹਦੇ ਤੇ ਤੋਂ Facebook ਤੁਹਾਨੂੰ ਮੈਸੇਜ ਮੇਲ ਕਰੂਗੀ ਤੇ ਉਹਦੇ ਬਾਅਦ ਤੁਹਾਡੀ ਜਿਹੜੀ Photo ਆ ਉਸ ਤੋਂ ਮੰਗੀ ਜਾਊਗੀ ਵੀ ਕਿਹੜੀਆਂ ਤੁਹਾਡੀਆਂ ਫੋਟੋਆਂ, ਇਸ ਤੋਂ ਪ੍ਰੂਫ ਮੰਗਿਆ ਜਾਊ ਵੀ ਇਹ ਤੁਹਾਡੀਆਂ ਫੋਟੋਆਂ ਨੇ। ਤੇ ਜੇਕਰ ਤੁਸੀਂ ਉਹ ਪ੍ਰੂਫ ਦੇ ਦੋਗੇ ਤਾਂ ਜਿਹੜੇ ਤੁਹਾਡੀਆਂ ਫੋਟੋਆਂ ਨੇ ਉਹ ਆਟੋਮੈਟਿਕ ਉੱਥੋਂ Delete ਕਰ ਦਿੱਤੀਆਂ ਜਾਣਗੀਆਂ ਜੀ।